ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਵਾਜ। ਕਾਨੜਾ ਅਸ਼ਟਪਦੀਆਂ ਮਹੱਲਾ ਚੌਥਾ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ RAM ਨਾਮ ਸੁਖ ਪਾਵੈਂਗੋ, ਜਪ ਮਨ RAM ਨਾਮ ਸੁਖ ਪਾਵੈਂਗੋ। ਜਿਉ ਜੋ ਜਪੈ ਤਿਮੈ ਸੁਖ ਪਾਵੈ, ਸਤਿਗੁਰ ਸੇਵ ਸਮਾਵੈਂਗੋ। ਰਹਾਉ। ਭਗਤ ਜਨਾ ਕੀ ਖਿਨ ਖਿਨ ਲੋਚਾ, ਨਾਮ ਜਪਤ ਸੁਖ ਪਾਵੈਂਗੋ। ਅਨ ਰਸ ਸਾਧ ਗੈ ਸਭ ਨਿਕਰ, ਬਿਨ ਨਾਮੈ ਕਿਛ ਨਾ ਸੁਖਾਵੈਂਗੋ। ਗੁਰਮਤਿ ਹਰ ਹਰ ਮੀਠਾ ਲਾਗਾ, ਗੁਰ ਮੀਠੇ ਬਚਨ ਕਢਾਵੈਂਗੋ। ਸਤਿਗੁਰ ਬਾਣੀ ਪੁਰਖ ਪਰਖੋਤਮ, ਬਾਣੀ ਸਿਉ ਚਿਤ ਲਾਵੈਂਗੋ। ਗੁਰਬਾਣੀ ਸੁਨਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਘਰ ਆਵੈਂਗੋ। ਤੈ ਅਨਹਦ ਧੁਨੀ ਬਾਜੇ ਨਿਤ ਬਾਜੈ, ਨੀ ਝਰ ਧਾਰ ਚੁਆਵੈਂਗੋ। RAM ਨਾਮ ਇਕ ਤਿਲ ਤਿਲ ਗਾਵੈ, ਮਨ ਗੁਰਮਤਿ ਨਾਮ ਸਮਾਵੈਂਗੋ। ਨਾਮ ਸੁਣੈ ਨਾਮੋ ਮਨ ਭਾਵੈ, ਨਾਮੇ ਹੀ ਤ੍ਰਿਪਤਾਵੈਂਗੋ। ਕਨਕ ਕਨਕ ਪੈਰੇ ਬਹੁ ਕੰਗਨਾ, ਕਾਪਰ ਭਾਂਤ ਬਨਾਵੈਂਗੋ। ਨਾਮ ਬਿਨਾ ਸਭ ਫੀਕ ਫਿਕਾਨੀ, ਜਨਮ ਮਰੈ ਫਿਰ ਆਵੈਂਗੋ। ਮਾਇਆ ਪਟਲ ਪਟਲ ਹੈ ਭਾਰੀ, ਘਰ ਘੂਮਨ ਘੇਰ ਕੁਲਾਵੈਂਗੋ। ਪਾਪ ਵਿਕਾਰ ਮਨੋਰ ਸਭ ਭਾਰੇ, ਬਿਕਦ ਉਤਰ ਤਰਿਓ ਨਾ ਜਾਵੈਂਗੋ। ਭਉ ਬੈਰਾਗ ਭਇਆ ਹੈ ਬੋਹਿਥ, ਗੁਰ ਖੇਵੜ ਸ਼ਬਦ ਤਰਾਵੈਂਗੋ।
Ram ਨਾਮ ਹਰ ਭੇਟੀਐ, ਹਰ ਰਾਮੈ ਨਾਮ ਸਮਾਵੈਂਗੋ। ਅਗਿਆਨ ਲਾਏ ਸਵਾਲਿਆ, ਗੁਰ ਗਿਆਨੈ ਲਾਏ ਜਗਾਵੈਂਗੋ। ਨਾਨਕ ਭਾਣੈ ਆਪਣੇ, ਜੋ ਭਾਵੈ ਤਿਮੈ ਚਲਾਵੈਂਗੋ। ਕਾਨੜਾ ਮਹੱਲਾ ਚੌਥਾ। ਜਪ ਮਨ ਹਰ ਹਰ ਨਾਮ ਤਰਾਵੈਂਗੋ। ਜੋ ਜੋ ਜਪੈ ਸੋਈ ਗਤ ਪਾਵੈ, ਜਿਉ ਧਰੂ ਪ੍ਰਹਿਲਾਦ ਸਮਾਵੈਂਗੋ। ਰਹਾਉ। ਕਿਰਪਾ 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 ਕਰ ਹਰ ਜੀਉ, ਕਰ ਕਿਰਪਾ ਨਾਮ ਲਗਾਵੈਂਗੋ। ਕਰ ਕਿਰਪਾ ਸਤਿਗੁਰੂ ਮਿਲਾਵੋ, ਮਿਲ ਸਤਿਗੁਰ ਨਾਮ ਧਿਆਵੈਂਗੋ। ਜਨਮ ਜਨਮ ਕੀ ਹਉਮੈ ਮਲ ਲਾਗੀ, ਮਿਲ ਸੰਗਤ ਮਲ ਲੈ ਜਾਵੈਂਗੋ। ਜਿਉ ਲੋਹਾ ਤਰਿਓ ਸੰਗ ਕਾਸਟ, ਲਗ ਸ਼ਬਦ ਗੁਰੂ ਹਰ ਪਾਵੈਂਗੋ। ਸੰਗਤ ਸੰਤ ਮਿਲੋ ਸਤ ਸੰਗਤ, ਮਿਲ ਸੰਗਤ ਹਰ ਰਸ ਆਵੈਂਗੋ। ਬਿਨ ਸੰਗਤ ਕਰਮ ਕਰੇ ਅਪਮਾਨੀ, ਕੱਢ ਪਾਣੀ ਚੀਕੜ ਪਾਵੈਂਗੋ। ਭਗਤ ਜਨਾ ਕੇ ਹਰ ਰਖਵਾਰੀ, ਜਨ ਹਰ ਰਸ ਮੀਠ ਲਗਾਵੈਂਗੋ। ਖਿਨ ਖਿਨ ਨਾਮ ਦੀ ਵਡਿਆਈ, ਸਤਿਗੁਰ ਉਪਦੇਸ ਸਮਾਵੈਂਗੋ। ਭਗਤ ਜਨਾ ਕੋ ਸਦਾ ਨਿਵਰਈਐ, ਜਨ ਨਿਵੇਂ ਤਾਂ ਫਲ ਗੁਣ ਪਾਵੈਂਗੋ। ਜੋ ਨਿੰਦਾ ਦੁਸ਼ਟ ਕਰੇ ਭਗਤਾਂ ਕੀ, ਹਰਨਾਕਸ਼ ਜਿਉ ਪਚ ਜਾਵੈਂਗੋ। ਬ੍ਰਹਮ ਕੰਬਲ ਪੁੱਤ ਮੀਨ ਬਿਆਸਾ, ਤਪ ਤਾਪਨ ਪੂਜ ਕਰਾਵੈਂਗੋ। ਜੋ ਜੋ ਭਗਤ ਹੋਏ ਸੋ ਪੂਜੋ, ਭਰਮਨ ਭਰਮ ਚੁਕਾਵੈਂਗੋ। ਜਾਤ ਨਾ ਜਾਤ ਦੇਖ ਮਤ ਭਰਮ, ਸੁਖ ਜਨਕ ਪੱਗੀ ਲਗ ਧਿਆਵੈਂਗੋ। ਜੂਠਨ ਜੂਠ ਪਈ ਸਰੀ ਉਪਰ, ਖਿਨ ਮਨੁਆ ਤਿਲ ਨਾ ਡੁਬਾਵੈਂਗੋ। ਜਨਕ ਜਨਕ ਬੈਠੈ ਸਿੰਘਾਸਨ, ਨੌ ਮੁਨੀ ਧੂਰ ਲੈ ਲਾਵੈਂਗੋ। ਨਾਨਕ ਕਿਰਪਾ ਕਿਰਪਾ ਕਰ ਠਾਕਰ, ਮੈਂ ਦਾਸਨ ਦਾਸ ਕਰਾਵੈਂਗੋ। ਕਾਨੜਾ ਮਹੱਲਾ ਚੌਥਾ। ਮਨ ਗੁਰਮਤਿ ਰਸ ਗੁਣ ਗਾਵੈਂਗੋ। ਜੀਵਾ ਏਕ ਹੋਏ ਲਖ ਕੋਟੀ, ਲਖ ਕੋਟੀ ਕੋਟ ਧਿਆਵੈਂਗੋ। ਰਹਾਉ। ਸਾਹਸ ਪੁੰਨੀ ਜਪਿਓ ਸੇਖ ਨਾਗੈ, ਹਰ ਜਪਤਿਆ ਅੰਤ ਨਾ ਪਾਵੈਂਗੋ। ਤੂੰ ਅਥਾ ਅਤ ਅਗਮ ਅਗਮ ਹੈ, ਮਤ ਗੁਰਮਤਿ ਮਨ ਠਹਿਰਾਵੈਂਗੋ। ਜਿਨ ਤੂੰ ਜਪਿਓ ਤੇਈ ਜਨਨੀ ਕੈ, ਹਰ ਜਪਤਿਓ ਕੋ ਸੁਖ ਪਾਵੈਂਗੋ। ਬਿਦਰ ਦਾਸੀ ਸੁਤ ਸ਼ੋਕ ਸ਼ੋਹਰਾ, ਕ੍ਰਿਸ਼ਨ ਅੰਕ ਗਲ ਲਾਵੈਂਗੋ। ਜਲ ਤੇ ਉਪਤ ਭਈ ਹੈ ਕਾਸਟ, ਕਾਟਸ ਅੰਗ ਤਰਾਵੈਂਗੋ। ram ਜਨਾ ਹਰ ਆਪ ਸਵਾਰੀ, ਆਪਣਾ ਬਿਰਦ ਰਖਾਵੈਂਗੋ। ਹਮ ਪਾਥਰ ਲੋ ਲੋਹ ਬੜ ਪਾਥਰ, ਗੁਰ ਸੰਗਤ ਨਾਮ ਤਰਾਵੈਂਗੋ। ਜੋ ਸਤ ਸੰਗਤ ਤਰਿਓ ਜਲਾਹੋ, ਸੰਤ ਜਨਾ ਮਨ ਭਾਵੈਂਗੋ। ਖਰੇ ਖਰੋਏ ਬੈਠਤ ਊਠਤ, ਮਾਰਗ ਪੰਥ ਧਿਆਵੈਂਗੋ। ਸਤਿਗੁਰ ਬਚਨ ਬਚਨ ਹੈ ਸਤਿਗੁਰ, ਪਾਦਰ ਮੁਗਤ ਜਨਾਮੈਂਗੋ। ਸਾਸਨ ਸਾਸ ਸਾਸ ਬਲ ਪਾਈ ਹੈ, ਨੇ ਸਾਸਨ ਨਾਮ ਧਿਆਵੈਂਗੋ। ਗੁਰ ਪ੍ਰਸਾਦੀ ਹਉਮੈ ਬੁਝੈ, ਤੋ ਗੁਰਮਤਿ ਨਾਮ ਸਮਾਵੈਂਗੋ। ਸਤਿਗੁਰ ਦਾਤਾ ਜੀ ਜੀਅਨ ਕੋ, ਭਾਗਹੀਨ ਨਹੀਂ ਭਾਵੈਂਗੋ। ਫਿਰ ਇਹ ਵੇਲਾ ਹਾਥ ਨਾ ਆਵੈ, ਪਰਤਾਪੈ ਪਛਤਾਵੈਂਗੋ। ਜੇ ਕੋ ਭਲਾ ਲੋੜੈ ਭਲ ਆਪਣਾ, ਗੁਰ ਆਗੈ ਢੈ ਢੈ ਪਾਵੈਂਗੋ। ਨਾਨਕ ਦਇਆ ਦਇਆ ਕਰ ਠਾਕਰ, ਮੈਂ ਸਤਿਗੁਰ ਭਸਮ ਲਗਾਵੈਂਗੋ। ਕਾਨੜਾ ਮਹੱਲਾ ਚੌਥਾ। ਮਨ ਹਰ ਰੰਗ ਰਾਤਾ ਗਾਵੈਂਗੋ। ਭੈ ਪੈ ਤਰਾਸ ਭੈ ਹੈ ਨਿਰਮਲ, ਗੁਰਮਤਿ ਲਾਗ ਲਗਾਵੈਂਗੋ। ਰਹਾਉ। ਹਰ ਰੰਗ ਰਾਤਾ ਸਦ ਬੈਰਾਗੀ, ਹਰ ਨਿਕਟ ਤਿਨਾ ਘਰ ਆਵੈਂਗੋ। ਤਿਨ ਕੀ ਪੰਕ ਮਿਲੈ ਤਾਂ ਜੀਵਾਂ, ਕਰ ਕਿਰਪਾ ਆਪ ਦਵਾਵੈਂਗੋ। ਦੁਬਦਾ ਲੋਭ ਲੱਗੇ ਹੈ ਪ੍ਰਾਣੀ, ਮਨ ਕੋਰੈ ਰੰਗ ਨਾ ਆਵੈਂਗੋ। ਫੇਰ ਉਲਟਿਓ ਜਨਮ ਹੋਵੈ ਗੁਰ ਬਚਨੀ, ਗੁਰ ਪੁਰਖ ਮਿਲੈ ਰੰਗ ਲਾਵੈਂਗੋ। ਇੰਦਰੀ ਦਸੇ ਦਸੇ ਪੁਨ ਧਾਵਤ, ਤ੍ਰੈ ਗੁਣੀਆਂ ਖਿਨ ਨਾ ਟਿਕਾਵੈਂਗੋ। ਸਤਿਗੁਰ ਪਰਚੈ ਵਸਗਤ ਆਵੈ, ਮੋਖ ਮੁਕਤ ਸੋ ਪਾਵੈਂਗੋ। ਓੰਕਾਰ ਏਕੋ ਰਵ ਰਿਆ, ਸਭ ਏਕਸ ਮਾਹੀ ਸਮਾਵੈਂਗੋ। ਏਕੋ ਰੂਪ ਏਕੋ ਬੌਰੰਗੀ, ਸਭ ਏਕਤ ਬਚਨ ਚਲਾਵੈਂਗੋ। ਗੁਰਮੁਖ ਏਕੋ ਏਕ ਪਛਾਤਾ, ਗੁਰਮੁਖ ਹੋਏ ਲਖਾਵੈਂਗੋ। ਗੁਰਮੁਖ ਜਾਏ ਮਿਲੈ ਨਿਜ ਮਹਿਲੀ, ਅਨਹਦ ਸ਼ਬਦ ਬਜਾਵੈਂਗੋ। ਜੀ ਜੰਤ ਸਭ ਸਿਸ਼ਟ ਉਪਾਈ, ਗੁਰਮੁਖ ਸੋਭਾ ਪਾਵੈਂਗੋ। ਬਿਨ ਗੁਰ ਭੇਟੇ ਕੋ ਮੈਲ ਨਾ ਪਾਵੈ, ਆਏ ਜਾਏ ਦੁਖ ਪਾਵੈਂਗੋ। ਅਨੇਕ ਜਨਮ ਵਿਛੜੇ ਮੇਰੇ ਪ੍ਰੀਤਮ, ਕਰ ਕਿਰਪਾ ਗੁਰੂ ਮਿਲਾਵੈਂਗੋ।
ਸਤਿਗੁਰ ਮਿਲਤ ਮਹਾ ਸੁਖ ਪਾਇਆ, ਮਤ ਮਲੀਨ ਬਿਗਸਾਵੈਂਗੋ। ਹਰ ਹਰ ਕਿਰਪਾ ਕਰੋ ਜਗ ਜੀਵਨ, ਮੈਂ ਸਰਦਾ ਨਾਮ ਲਗਾਵੈਂਗੋ। ਨਾਨਕ ਗੁਰੂ ਗੁਰੂ ਹੈ ਸਤਿਗੁਰ, ਮੈਂ ਸਤਿਗੁਰ ਸਰਨ ਮਿਲਾਵੈਂਗੋ। ਕਾਨੜਾ ਮਹੱਲਾ ਚੌਥਾ। ਮਨ ਗੁਰਮਤਿ ਚਾਲ ਚਲਾਵੈਂਗੋ। ਜੋ ਮੈਗਲ ਮਸਤ ਦੀਜੈ ਤਲ ਕੁੰਡੈ, ਗੁਰ ਅੰਕਸ ਸ਼ਬਦ ਦ੍ਰਿੜਾਵੈਂਗੋ। ਰਹਾਉ। ਚਲ ਤੂੰ ਚਲੈ ਚਲੈ ਦੈ ਦੈ ਦਿਸ, ਗੁਰ ਰਾਖੈ ਹਰ ਲਿਵ ਲਾਵੈਂਗੋ। ਸਤਿਗੁਰ ਸ਼ਬਦ ਦੇਰ ਦੇ ਅੰਤਰ, ਮੁਖ ਅੰਮ੍ਰਿਤ ਨਾਮ ਚੁਆਵੈਂਗੋ। ਬਿਸਿਅਰ ਬਿਸੂ ਭਰੇ ਹੈ ਪੂਰਨ, ਗੁਰ ਗਰੜ ਸ਼ਬਦ ਮੁਖ ਪਾਵੈਂਗੋ। ਮਾਇਆ ਭੁਅੰਗ ਤਿਸ ਨੇੜ ਨਾ ਆਵੈ, ਬਿਖ ਝਾਰ ਝਾਰ ਲਿਵ ਲਾਵੈਂਗੋ। ਸੁਆਨ ਲੋਭ ਨਗਰ ਮੈਂ ਸਬਲਾ, ਗੁਰ ਖਿਨ ਮੈਂ ਮਾਰ ਕਢਾਵੈਂਗੋ। ਸਤ ਸੰਤੋਖ ਧਰਮ ਆਨ ਰਾਖੀ, ਹਰ ਨਗਰੀ ਹਰ ਗੁਣ ਗਾਵੈਂਗੋ। ਪੰਕਜ ਮੋ ਨਿਘਰਤ ਹੈ ਪ੍ਰਾਣੀ, ਗੁਰ ਨਿਘਰਤ ਕਾਢ ਕਢਾਵੈਂਗੋ। ਤ੍ਰਾਹ ਤ੍ਰਾਹ ਸਰਨ ਜਨ ਆਏ, ਗੁਰ ਹਾਥੀ ਦੇ ਨਿਕਲਾਵੈਂਗੋ। ਸੁਪਨੰਤਰ ਸੰਸਾਰ ਸਭ ਬਾਜੀ, ਸਭ ਬਾਜੀ ਖੇਲ ਕਲਾਵੈਂਗੋ। ਲਾਹਾ ਨਾਮ ਗੁਰਮਤਿ ਲੈ ਚਾਲੋ, ਹਰ ਦਰਗੇ ਪੈਦਾ ਜਾਵੈਂਗੋ। ਹਉਮੈ ਕਰੈ ਕਰਾਵੀ ਹਉਮੈ, ਪਾਪ ਕੋਇਲੇ ਆਨ ਜਮਾਵੈਂਗੋ। ਕਾਇਆ ਕਾਲ ਦੁਖਦਾਈ ਹੋਏ, ਜੋ ਬੀਜੈ ਸੋ ਖਵਲਾਵੈਂਗੋ। ਸੰਤੋ RAM ਨਾਮ ਤਨ ਸੰਚੋ, ਲੈ ਖਰਚ ਚਲੇ ਪਤ ਪਾਵੈਂਗੋ।
ਖਾਈ ਖਰਚ ਦੇਵੈ ਬੋ ਤੇਰਾ, ਹਰ ਦੇਂਦੇ ਤੋਟ ਨਾ ਆਵੈਂਗੋ। ram ਨਾਮ ਧਨ ਹੈ ਹਿਰਦੇ ਅੰਤਰ, ਤਨ ਗੁਰ ਸਰਨਾਈ ਪਾਵੈਂਗੋ। ਨਾਨਕ ਦਇਆ ਦਇਆ ਕਰ ਦੀਨੀ, ਦੁਖ ਦਾਲਦ ਭੰਜ ਸਮਾਵੈਂਗੋ। ਕਾਨੜਾ ਮਹੱਲਾ ਚੌਥਾ। ਮਨ ਸਤਗੁਰ ਸਰਨ ਧਿਆਵੈਂਗੋ। ਲੋਹਾ ਹਿਰਨ ਹੋਵੈ ਸੰਗ ਪਾਰਸ, ਗੁਣ ਪਾਰਸ ਕੋ ਹੋਏ ਆਵੈਂਗੋ। ਰਹਾਉ। ਸਤਗੁਰ ਮਹਾਪੁਰਖ ਹੈ ਪਾਰਸ, ਜੋ ਲਾਗੈ ਸੋ ਫਲ ਪਾਵੈਂਗੋ। ਜੋ ਗੁਰ ਉਪਦੇਸ ਤਰੀ ਪ੍ਰਹਿਲਾਦਾ, ਗੁਰਿਆ ਸੇਵਕ ਪੈਜ ਰਖਾਵੈਂਗੋ। ਸਤਗੁਰ ਬਚਨ ਬਚਨ ਹੈ ਨੀਕੋ, ਗੁਰ ਬਚਨੀ ਅੰਮ੍ਰਿਤ ਪਾਵੈਂਗੋ। ਜੋ ਅੰਬਰੀਕ ਅੰਬਰਾ ਪਦ ਪਾਹੀ, ਸਤਗੁਰ ਮੁਖ ਬਚਨ ਧਿਆਵੈਂਗੋ। ਸਤਗੁਰ ਸਰਨ ਸਰਨ ਮਨ ਪਾਈ, ਸੁਧਾ ਸੁਧਾ ਕਰ ਧਿਆਵੈਂਗੋ। ਦਿਆਲ ਦੀਨ ਭੈ ਹੈ ਸਤਗੁਰ, ਹਰ ਮਾਰਗ ਪੰਥ ਦਿਖਾਵੈਂਗੋ। ਸਤਗੁਰ ਸਰਨ ਪੈ ਸੇ ਥਾਪੀ, ਤਿਨ ਰਾਖਨ ਕੋ ਪ੍ਰਭ ਆਵੈਂਗੋ। ਜੇ ਕੋ ਸੁਰ ਸੰਦੈ ਜਨ ਉਪਰ, ਫਿਰ ਉਲਟੋ ਤਿਸੈ ਲਗਾਵੈਂਗੋ। ਹਰ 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 ਸਰ ਸੇਵੈ, ਤਿਨ ਦਰਗੇ ਮਾਨ ਦਵਾਵੈਂਗੋ। ਗੁਰਮਤਿ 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 ਧਿਆਵੈ, ਹਰ ਗਲ ਮਿਲ ਮੇਲ ਮਿਲਾਵੈਂਗੋ। ਗੁਰਮੁਖ ਨਾਦ ਬੇਦ ਹੈ ਗੁਰਮੁਖ, ਗੁਰ ਪਰਚੈ ਨਾਮ ਧਿਆਵੈਂਗੋ। ਹਰ ਹਰ ਰੂਪ ਹਰ ਰੂਪ ਹੋਵੈ, ਹਰ ਜਨ ਕੋ ਪੂਜ ਕਰਾਵੈਂਗੋ। ਸਾਗਤ ਨਰ ਸਤਗੁਰ ਨਹੀਂ ਕੀਆ, ਤੇ ਬੇਮੁਖ ਹਰ ਪਰਮਾਵੈਂਗੋ। ਲੋਭ ਲੈਰ ਸੁਆਨ ਕੀ ਸੰਗਤ, ਬਿਖ ਮਾਇਆ ਕੁਰੰਗ ਲਗਾਵੈਂਗੋ।
Ram ਨਾਮ ਸਭ ਜਗ ਕਾ ਤਾਰਕ, ਲਗ ਸੰਗਤ ਨਾਮ ਧਿਆਵੈਂਗੋ। ਨਾਨਕ ਰਾਖ ਰਾਖ ਪ੍ਰਭ ਮੇਰੇ, ਸਤ ਸੰਗਤ ਰਾਖ ਸਮਾਵੈਂਗੋ। ਨਾਨਕ ਰਾਖ ਰਾਖ ਪ੍ਰਭ ਮੇਰੇ, ਸਤ ਸੰਗਤ ਰਾਖ ਸਮਾਵੈਂਗੋ। ਛੱਕਾ ਪਹਿਲਾ।